ਖਾਣੇ ਜਿੱਥੇ ਵਾਰਿਆ, ਜਿੱਥੇ ਪਾਕ ਰਚਿਆ, ਵੇਖਿਆ ਸੁਰਤੀ ਸੇਵੇ ਚਾਰ ਕਰਦਾ, ਚਾਰ ਖੰਡ ਮੈਂ ਜਨਮ ਕਰਦਾ, ਜਿੱਥੇ ਨਾਥ ਰੂਪ ਅਨੰਦਾ, ਸਰਬ ਖੰਡ ਕੀ ਬਾਣੀ ਰੂਪ, ਜਿੱਥੇ ਘਾਟ ਕਰੀਏ ਬੋਲ ਰੂਪਾ, ਤਾਰਿਆ ਮਨ ਸੇਵਾਦਾਰ, ਜੇ ਤੇ ਕਰ ਵਸੇ ਪਛਤਾਏ, ਜਿੱਥੇ ਘੜੀਆ ਸੁਰਤ ਮਨ ਮਨ ਰੂਪ, ਜਿੱਥੇ ਘੜੀਏ ਟੁਕੜਾ ਖਿਦਾ ਕੀ ਕਰਦਾ, ਸਰਬ ਖੰਡ ਕੀ ਬਾਣੀ ਜੋਰਾ, ਜਿੱਥੇ ਰੋਗ ਕੋਈ ਹੋਰਾ, ਜਿੱਥੇ ਜੋੜ ਬਾਬਲ ਸੂਰਾ, ਜਿਨ ਰਲ ਮਿਆ ਭਰਪੂਰਾ, ਜਿੱਥੇ ਕੀਤੋ ਕੀਤਾ ਮਰਮੋ ਪਾਏ, ਤਾਕੇ ਰੂਪ ਨਾ ਕਥਨੇ ਜਾਏ, ਨਾ ਬੋਲੇ ਖਾਜੇ ਜਾਏ, ਜਿਨ ਕੇ ਰਾਮ ਵਸੇ ਮਨ ਮਾਏ, ਤਿੱਥੇ ਭਗਤ
ਲੋ ਜੀ, ਅੱਜ ਆ ਚੁੱਕਿਆ ਉਹ ਦਿਨ ਜਿਸ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਅੱਜ 6 ਦਸੰਬਰ, 6 ਦਸੰਬਰ ਦਾ ਦਿਨ ਖਾਸ ਕਰਕੇ ਇਸ ਕਰਕੇ ਅਹਿਮ ਹੋ ਜਾਂਦਾ ਕਿ ਅੱਜ ਕਿਸਾਨ ਜਿਹੜੇ ਦਿੱਲੀ ਵੱਲ ਕੂਚ ਕਰਨਗੇ। ਕਿਸਾਨਾਂ ਦੇ ਵੱਲੋਂ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਦੁਪਹਿਰ ਬਾਅਦ ਕਿਸਾਨ ਦਿੱਲੀ ਕੂਚ ਕਰਨਗੇ। ਦਿੱਲੀ ਕੂਚ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਆ, ਗੁਰੂ ਸਾਹਿਬ ਦਾ ਨਾਮ ਲਿਆ ਜਾ ਰਿਹਾ। 101 ਵਿਅਕਤੀਆਂ ਦਾ ਜੱਥਾ ਜਿਹੜਾ ਆ ਇਸੇ ਬਾਰਡਰ ਤੋਂ, ਇਸੇ ਥਾਂ ਦੇ ਉੱਤੋਂ ਜਿਹੜੇ ਕਿਸਾਨ ਅੱਗੇ ਵੱਲ ਵਧਣਗੇ। ਮੈਂ ਤਸਵੀਰ ਦਿਖਾਵਾਂਗਾ ਕਿ ਕਿਸਾਨ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਇੱਥੇ ਬੈਠੇ ਹੋਏ ਨਜ਼ਰ ਆ ਰਹੇ ਨੇ। ਤਿਆਰੀਆਂ ਨੇ, ਇੱਕ ਰੱਸੀ ਲਗਾ ਦਿੱਤੀ ਗਈ ਆ ਕਿ ਜਿਹੜੇ ਕਿਸਾਨ ਅੱਗੇ ਵੱਲ ਨਾ ਜਾਣ, ਰੱਸੀ ਲਗਾ ਦਿੱਤੀ ਗਈ ਆ, ਇਸ ਤੋਂ ਅੱਗੇ ਕਿਸਾਨ ਨਹੀਂ ਆਉਣਗੇ। ਤੇ ਦੂਜੇ ਪਾਸੇ ਮੈਂ ਤਸਵੀਰ ਕਹੂੰਗਾ, ਦੂਜੇ ਪਾਸੇ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਜੋ ਸ਼ੰਭੂ ਬਾਰਡਰ ਦਾ ਬੈਰੀਗੇਟ ਹੈ। ਬੈਰੀਗੇਟਸ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਦਿਖਾਉਣਾ, ਕਿਉਂਕਿ ਬਹੁਤ ਸਾਰੇ ਮਨ ਦੇ ਵਿੱਚ ਵਹਿਮ ਨੇ, ਭਰਮ ਨੇ ਕਿ ਆਖਰ ਉੱਥੇ ਸਥਿਤੀ ਕੀ ਆ, ਆਖਰ ਉੱਥੇ ਮਾਹੌਲ ਕੀ ਆ।
ਸਰਬ ਖੰਡ ਸੱਚ ਖੰਡ ਵਸੇ ਨਿਰੰਕਾਰ, ਘਰ ਘਰ ਵਿੱਚ ਰਵੀ ਨਿਸ਼ਾਨ, ਜਿੱਥੇ ਖੰਡ ਮਿਲਤ ਭਾਖਾ, ਜਿੱਥੇ ਸਤਿ ਰੂਪਾ, ਜਿੱਥੇ ਲੋਏ ਕਾਰ, ਜੇ ਲੋਕ ਅਵਤਾਰ, ਜਿੱਥੇ ਨੀਚ ਕਰ ਪਿਆਰ, ਨਾਨਕ ਕਥਨਾ ਗੱਲਾਂ ਚਾਰ, ਜਗ ਭਾਣਾ ਕੀ ਸੁਨਿਆਰ, ਅਰੇ ਲਖ ਨਿਆਰ, ਭਉ ਖੜਾ ਤੁਮਤਾਰ, ਭਾਤਾ ਭਾਉ ਅੰਮ੍ਰਿਤ ਢਾਲ, ਘੜੀਏ ਕਲਮ ਸੱਚੇ ਟਕਸਾਲ,
ਤਾਂ ਮਾਹੌਲ ਦਿਖਾਉਣ ਦੇ ਲਈ ਅਸੀਂ ਤੁਹਾਨੂੰ ਇੱਥੇ ਪਹੁੰਚੇ ਹਾਂ ਕਿ ਇੱਥੇ ਮਾਹੌਲ ਜਿਹੜਾ ਫਿਲਹਾਲ ਸ਼ਾਂਤਮਈ ਤਰੀਕੇ ਦੇ ਨਾਲ ਸਾਰਾ ਕੁਝ ਚੱਲ ਰਿਹਾ, ਸ਼ਾਂਤਮਈ ਢੰਗ ਦੇ ਨਾਲ ਲੋਕ ਬੈਠੇ ਨੇ, ਕਿਸਾਨ ਬੈਠੇ ਨੇ ਤੇ ਪਰ ਗੁਰੂ ਸਾਹਿਬ ਦਾ ਨਾਮ ਲਿਆ ਜਾ ਰਿਹਾ, ਅਰਦਾਸ ਕੀਤੀ ਜਾ ਰਹੀ ਹੈ। ਅਰਦਾਸ ਤੋਂ ਬਾਅਦ ਕਿਸਾਨ ਜਿਹੜੇ ਨੇ ਦਿੱਲੀ ਵੱਲ ਨੂੰ ਚਾਲੇ ਪਾਉਣਗੇ। ਟੈਂਟ ਜ਼ਰੂਰ ਲਗਾ ਦਿੱਤੇ ਗਏ ਨੇ ਤੇ ਦੂਜੇ ਪਾਸੇ ਜੋ ਇਕੱਠ ਆ ਉਹ ਹੌਲੀ ਹੌਲੀ ਵੱਧਦਾ ਜਾ ਰਿਹਾ। ਤਸਵੀਰ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ। ਜਿਉਂ 13 ਫਰਵਰੀ ਨੂੰ ਕਿਸਾਨਾਂ ਦੀ ਸ਼ੁਰੂਆਤ ਹੋਈ ਸੀ, ਉਸ ਵੇਲੇ ਕਿਸਾਨ ਇੱਥੇ ਪਹੁੰਚੇ ਸੀ, ਤਾਂ ਅੱਜ ਵੀ ਕਿਸਾਨ ਜਿਹੜੇ ਨੇ ਇਸੇ ਤਰੀਕੇ ਦੇ ਨਾਲ ਇੱਥੇ ਡਟਣੇ ਸ਼ੁਰੂ ਹੋ ਚੁੱਕੇ ਨੇ।
ਜਿਨ ਕੋ ਨਦਰ ਕਰਮ ਕਰਤਾਰ,
ਤਾਂ ਲਗਾਤਾਰ ਤੁਹਾਨੂੰ ਸ਼ੰਭੂ ਬਾਰਡਰ ਦੀ ਅਪਡੇਟ ਦੇ ਰਹੇ ਹਾਂ ਅਸੀਂ, ਤਾਂ ਪੂਰੀ ਗੱਲਬਾਤ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਸਾਨ ਕਿਸ ਤਰੀਕੇ ਦੇ ਨਾਲ ਅੱਜ ਇੱਥੋਂ ਜਾਣਗੇ।
ਨਾਨਕ ਨਦਰੀ ਨਦਰ ਨਿਹਾਲ, ਜਿਨ ਕੋ ਨਦਰ ਕਰਮ ਕਾਲ,
ਕਿਸਾਨ ਬੈਰੀਗੇਟਾਂ ਦੇ ਰਾਹੀਂ ਜਾਣਗੇ, ਜੋ ਬੈਰੀਗੇਟ ਨੇ ਉਹਨਾਂ ਤੋਂ ਟੱਪ ਕੇ ਜਾਣਗੇ, ਹਟਾ ਕੇ ਜਾਣਗੇ, ਕਿਉਂਕਿ ਕਿਸਾਨ ਇਹ ਗੱਲ ਕਹਿ ਚੁੱਕੇ ਆ ਕਿ ਅਸੀਂ ਚੋਰੀ ਲੁਕ ਛਿਪ ਕੇ ਨਹੀਂ ਜਾਣਾ, ਅਸੀਂ ਸਿੱਧਾ ਜਾਣਾ।
ਨਾਨਕ ਨਦਰੀ ਨਦਰ ਨਿਹਾਲ। ਲੋਕਾ ਹਉ
ਜੋ ਬੈਰੀਗੇਟ ਲਗਾਏ ਨੇ, ਬੈਰੀਗੇਟ ਹਰਿਆਣਾ ਦੀ ਸਰਕਾਰ ਨੇ ਲਗਾਏ ਨੇ, ਹਰਿਆਣਾ ਦੀ ਸਰਕਾਰ ਨੇ ਜੋ ਬੈਰੀਗੇਟ ਲਗਾਏ ਨੇ, ਪਰ ਦੂਜੇ ਪਾਸੇ ਜੋ ਸਖਤੀ ਆ ਉਹ ਕਰ ਦਿੱਤੀ ਗਈ ਆ।
ਬਿਨਾ ਮਾਤਾ
ਸਖਤੀ ਇਸ ਕਰਕੇ ਕਿ ਕੋਈ ਕਿਸਾਨ ਅੱਗੇ ਵੱਲ ਨਾ ਆ ਸਕੇ।
ਪੁਰਖ ਆਪ ਹਾਰੀ ਆਇਆ,
ਹਰਿਆਣਾ ਦੇ ਵਿੱਚ, ਅੰਬਾਲਾ ਦੇ ਵਿੱਚ 163 ਤੇ 144 ਧਾਰਾ ਲਗਾ ਦਿੱਤੀ ਆ। ਹੁਣ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਆਖਰ ਕਿਸਾਨ ਅੱਗੇ ਵੱਲ ਜਾ ਸਕਣਗੇ, ਕਿ ਕਿਸਾਨ ਜਿਹੜੇ ਨੇ ਉਹ ਇੱਥੋਂ ਅੱਗੇ ਜਾਣ ਦੇ ਵਿੱਚ ਕਾਮਯਾਬ ਹੋਣਗੇ?
ਵਾਕੇ ਸਾਹਿਬ ਹਜ਼ੂਰ, ਕਰਮ ਆਪੋ ਆਪਣੇ
13 ਫਰਵਰੀ ਆਈ, 13 ਫਰਵਰੀ ਤੋਂ ਬਾਅਦ 21 ਫਰਵਰੀ ਆਈ, ਦੋ ਵਾਰ ਕੋਸ਼ਿਸ਼ ਹੋਈਆਂ, ਅੱਜ ਤੀਜੀ ਕੋਸ਼ਿਸ਼ ਆ, ਸਫਲ ਹੋਵੇਗੀ ਜਾਂ ਨਹੀਂ ਉਹ ਵੀ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਜਿਹੜਾ ਇੱਥੇ ਵੱਡਾ ਇਕੱਠ ਆ ਉਹ ਨਜ਼ਰ ਆ ਰਿਹਾ ਤੁਹਾਨੂੰ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸਾਨਾਂ ਦਾ ਇਕੱਠ।
ਕਿਸਾਨ ਕਿਉਂਕਿ ਦੋ ਵਾਰ ਕੋਸ਼ਿਸ਼ਾਂ ਜ਼ਰੂਰ ਕਰ ਚੁੱਕੇ, ਪਰ ਉਹ ਕੋਸ਼ਿਸ਼ਾਂ ਨੂੰ ਬੂਰ ਨਹੀਂ ਪਿਆ ਸੀ, 13 ਫਰਵਰੀ ਤੇ 21 ਫਰਵਰੀ। ਅੱਜ ਤੀਜੀ ਕੋਸ਼ਿਸ਼ ਆ, ਬੂਰ ਪਵੇਗਾ ਜਾਂ ਨਹੀਂ ਪਵੇਗਾ। ਲੋ ਜੀ, ਅੱਜ ਆ ਚੁੱਕਿਆ ਉਹ ਦਿਨ ਜਿਸ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਅੱਜ 6 ਦਸੰਬਰ, 6 ਦਸੰਬਰ ਦਾ ਦਿਨ ਖਾਸ ਕਰਕੇ ਇਸ ਕਰਕੇ ਅਹਿਮ ਹੋ ਜਾਂਦਾ ਕਿ ਅੱਜ ਕਿਸਾਨ ਜਿਹੜੇ ਦਿੱਲੀ ਵੱਲ ਕੂਚ ਕਰਨਗੇ। ਕਿਸਾਨਾਂ ਦੇ ਵੱਲੋਂ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਦੁਪਹਿਰ ਬਾਅਦ ਕਿਸਾਨ ਦਿੱਲੀ ਕੂਚ ਕਰਨਗੇ। ਦਿੱਲੀ ਕੂਚ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਆ, ਗੁਰੂ ਸਾਹਿਬ ਦਾ ਨਾਮ ਲਿਆ ਜਾ ਰਿਹਾ। 101 ਵਿਅਕਤੀਆਂ ਦਾ ਜੱਥਾ ਜਿਹੜਾ ਆ, ਇਸੇ ਬਾਰਡਰ ਤੋਂ, ਇਸੇ ਥਾਂ ਦੇ ਉੱਤੋਂ ਜਿਹੜੇ ਕਿਸਾਨ ਅੱਗੇ ਵੱਲ ਵਧਣਗੇ। ਮੈਂ ਤਸਵੀਰ ਦਿਖਾਵਾਂਗਾ ਕਿ ਕਿਸਾਨ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਇੱਥੇ ਬੈਠੇ ਹੋਏ ਨਜ਼ਰ ਆ ਰਹੇ ਨੇ। ਤਿਆਰੀਆਂ ਨੇ, ਇੱਕ ਰੱਸੀ ਲਗਾ ਦਿੱਤੀ ਗਈ ਆ ਕਿ ਜਿਹੜੇ ਕਿਸਾਨ ਅੱਗੇ ਵੱਲ ਨਾ ਜਾਣ, ਰੱਸੀ ਲਗਾ ਦਿੱਤੀ ਗਈ ਆ, ਇਸ ਤੋਂ ਅੱਗੇ ਕਿਸਾਨ ਨਹੀਂ ਆਉਣਗੇ। ਤੇ ਦੂਜੇ ਪਾਸੇ ਮੈਂ ਤਸਵੀਰ ਕਹੂੰਗਾ, ਦੂਜੇ ਪਾਸੇ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਜੋ ਸ਼ੰਭੂ ਬਾਰਡਰ ਦਾ ਬੈਰੀਗੇਟ ਹੈ, ਬੈਰੀਗੇਟਸ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਦਿਖਾਉਣਾ, ਕਿਉਂਕਿ ਬਹੁਤ ਸਾਰੇ ਮਨ ਦੇ ਵਿੱਚ ਵਹਿਮ ਨੇ, ਭਰਮ ਨੇ ਕਿ ਆਖਰ ਉੱਥੇ ਸਥਿਤੀ ਕੀ ਆ, ਆਖਰ ਉੱਥੇ ਮਾਹੌਲ ਕੀ ਆ। ਤਾਂ ਮਾਹੌਲ ਦਿਖਾਉਣ ਦੇ ਲਈ ਅਸੀਂ ਤੁਹਾਨੂੰ ਇੱਥੇ ਪਹੁੰਚੇ ਆ ਕਿ ਇੱਥੇ ਮਾਹੌਲ ਜਿਹੜਾ ਫਿਲਹਾਲ ਸ਼ਾਂਤਮਈ ਤਰੀਕੇ ਦੇ ਨਾਲ ਸਾਰਾ ਕੁਝ ਚੱਲ ਰਿਹਾ, ਸ਼ਾਂਤਮਈ ਢੰਗ ਦੇ ਨਾਲ ਲੋਕ ਬੈਠੇ ਨੇ, ਕਿਸਾਨ ਬੈਠੇ ਨੇ ਤੇ ਪਰ ਗੁਰੂ ਸਾਹਿਬ ਦਾ ਨਾਮ ਲਿਆ ਜਾ ਰਿਹਾ, ਅਰਦਾਸ ਕੀਤੀ ਜਾ ਰਹੀ ਹੈ। ਅਰਦਾਸ ਤੋਂ ਬਾਅਦ ਕਿਸਾਨ ਜਿਹੜੇ ਨੇ ਦਿੱਲੀ ਵੱਲ ਨੂੰ ਚਾਲੇ ਪਾਉਣਗੇ। ਟੈਂਟ ਜ਼ਰੂਰ ਲਗਾ ਦਿੱਤੇ ਗਏ ਨੇ ਤੇ ਦੂਜੇ ਪਾਸੇ ਜੋ ਇਕੱਠ ਆ ਉਹ ਹੌਲੀ ਹੌਲੀ ਵੱਧਦਾ ਜਾ ਰਿਹਾ। ਤਸਵੀਰ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ। ਜਿਉਂ 13 ਫਰਵਰੀ ਨੂੰ ਕਿਸਾਨਾਂ ਦੀ ਸ਼ੁਰੂਆਤ ਹੋਈ ਸੀ, ਉਸ ਵੇਲੇ ਕਿਸਾਨ ਇੱਥੇ ਪਹੁੰਚੇ ਸੀ, ਤਾਂ ਅੱਜ ਵੀ ਕਿਸਾਨ ਜਿਹੜੇ ਨੇ ਇਸੇ ਤਰੀਕੇ ਦੇ ਨਾਲ ਇੱਥੇ ਡਟਣੇ ਸ਼ੁਰੂ ਹੋ ਚੁੱਕੇ ਨੇ। ਤਾਂ ਲਗਾਤਾਰ ਤੁਹਾਨੂੰ ਸ਼ੰਭੂ ਬਾਰਡਰ ਦੀ ਅਪਡੇਟ ਦੇ ਰਹੇ ਹਾਂ ਅਸੀਂ, ਤਾਂ ਪੂਰੀ ਗੱਲਬਾਤ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਸਾਨ ਕਿਸ ਤਰੀਕੇ ਦੇ ਨਾਲ ਅੱਜ ਇੱਥੋਂ ਜਾਣਗੇ। ਕਿਸਾਨ ਬੈਰੀਗੇਟਾਂ ਦੇ ਰਾਹੀਂ ਜਾਣਗੇ, ਜੋ ਬੈਰੀਗੇਟ ਨੇ ਉਹਨਾਂ ਤੋਂ ਟੱਪ ਕੇ ਜਾਣਗੇ, ਹਟਾ ਕੇ ਜਾਣਗੇ, ਕਿਉਂਕਿ ਕਿਸਾਨ ਇਹ ਗੱਲ ਕਹਿ ਚੁੱਕੇ ਆ ਕਿ ਅਸੀਂ ਚੋਰੀ ਲੁਕ ਛਿਪ ਕੇ ਨਹੀਂ ਜਾਣਾ, ਅਸੀਂ ਸਿੱਧਾ ਜਾਣਾ। ਜੋ ਬੈਰੀਗੇਟ ਲਗਾਏ ਨੇ, ਬੈਰੀਗੇਟ ਹਰਿਆਣਾ ਦੀ ਸਰਕਾਰ ਨੇ ਲਗਾਏ ਨੇ, ਹਰਿਆਣਾ ਦੀ ਸਰਕਾਰ ਨੇ ਜੋ ਬੈਰੀਗੇਟ ਲਗਾਏ ਨੇ, ਪਰ ਦੂਜੇ ਪਾਸੇ ਜੋ ਸਖਤੀ ਆ ਉਹ ਕਰ ਦਿੱਤੀ ਗਈ ਆ। ਸਖਤੀ ਇਸ ਕਰਕੇ ਕਿ ਕੋਈ ਕਿਸਾਨ ਅੱਗੇ ਵੱਲ ਨਾ ਆ ਸਕੇ। ਹਰਿਆਣਾ ਦੇ ਵਿੱਚ, ਅੰਬਾਲਾ ਦੇ ਵਿੱਚ 163 ਤੇ 144 ਧਾਰਾ ਲਗਾ ਦਿੱਤੀ ਆ। ਹੁਣ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਆਖਰ ਕਿਸਾਨ ਅੱਗੇ ਵੱਲ ਜਾ ਸਕਣਗੇ? ਕੀ ਕਿਸਾਨ ਜਿਹੜੇ ਨੇ ਉਹ ਇੱਥੋਂ ਅੱਗੇ ਜਾਣ ਦੇ ਵਿੱਚ ਕਾਮਯਾਬ ਹੋਣਗੇ? 13 ਫਰਵਰੀ ਆਈ, 13 ਫਰਵਰੀ ਤੋਂ ਬਾਅਦ 21 ਫਰਵਰੀ ਆਈ, ਦੋ ਵਾਰ ਕੋਸ਼ਿਸ਼ ਹੋਈਆਂ, ਅੱਜ ਤੀਜੀ ਕੋਸ਼ਿਸ਼ ਆ, ਸਫਲ ਹੋਵੇਗੀ ਜਾਂ ਨਹੀਂ ਉਹ ਵੀ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਜਿਹੜਾ ਇੱਥੇ ਵੱਡਾ ਇਕੱਠ ਆ ਉਹ ਨਜ਼ਰ ਆ ਰਿਹਾ ਤੁਹਾਨੂੰ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸਾਨਾਂ ਦਾ ਇਕੱਠ। ਕਿਸਾਨ ਕਿਉਂਕਿ ਦੋ ਵਾਰ ਕੋਸ਼ਿਸ਼ਾਂ ਜ਼ਰੂਰ ਕਰ ਚੁੱਕੇ, ਪਰ ਉਹ ਕੋਸ਼ਿਸ਼ਾਂ ਨੂੰ ਬੂਰ ਨਹੀਂ ਪਿਆ ਸੀ, 13 ਫਰਵਰੀ ਤੇ 21 ਫਰਵਰੀ। ਅੱਜ ਤੀਜੀ ਕੋਸ਼ਿਸ਼ ਆ, ਬੂਰ ਪਵੇਗਾ ਜਾਂ ਨਹੀਂ ਪਵੇਗਾ, ਕਿਸਾਨ ਅੱਗੇ ਵੱਲ ਜਾਣਗੇ ਜਾਂ ਨਹੀਂ।
ਲੋ ਜੀ, ਅੱਜ ਆ ਚੁੱਕਿਆ ਉਹ ਦਿਨ ਜਿਸ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਅੱਜ 6 ਦਸੰਬਰ, 6 ਦਸੰਬਰ ਦਾ ਦਿਨ ਖਾਸ ਕਰਕੇ ਇਸ ਕਰਕੇ ਅਹਿਮ ਹੋ ਜਾਂਦਾ ਕਿ ਅੱਜ ਕਿਸਾਨ ਜਿਹੜੇ ਦਿੱਲੀ ਵੱਲ ਕੂਚ ਕਰਨਗੇ। ਕਿਸਾਨਾਂ ਦੇ ਵੱਲੋਂ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਦੁਪਹਿਰ ਬਾਅਦ ਕਿਸਾਨ ਦਿੱਲੀ ਕੂਚ ਕਰਨਗੇ। ਦਿੱਲੀ ਕੂਚ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਆ, ਗੁਰੂ ਸਾਹਿਬ ਦਾ ਨਾਮ ਲਿਆ ਜਾ ਰਿਹਾ। 101 ਵਿਅਕਤੀਆਂ ਦਾ ਜੱਥਾ ਜਿਹੜਾ ਆ ਇਸੇ ਬਾਰਡਰ ਤੋਂ, ਇਸੇ ਥਾਂ ਦੇ ਉੱਤੋਂ ਜਿਹੜੇ ਕਿਸਾਨ ਅੱਗੇ ਵੱਲ ਵਧਣਗੇ। ਮੈਂ ਤਸਵੀਰ ਦਿਖਾਵਾਂਗਾ ਕਿ ਕਿਸਾਨ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਇੱਥੇ ਬੈਠੇ ਹੋਏ ਨਜ਼ਰ ਆ ਰਹੇ ਨੇ। ਤਿਆਰੀਆਂ ਨੇ, ਇੱਕ ਰੱਸੀ ਲਗਾ ਦਿੱਤੀ ਗਈ ਆ ਕਿ ਜਿਹੜੇ ਕਿਸਾਨ ਅੱਗੇ ਵੱਲ ਨਾ ਜਾਣ, ਰੱਸੀ ਲਗਾ ਦਿੱਤੀ ਗਈ ਆ, ਇਸ ਤੋਂ ਅੱਗੇ ਕਿਸਾਨ ਨਹੀਂ ਆਉਣਗੇ। ਤੇ ਦੂਜੇ ਪਾਸੇ ਮੈਂ ਤਸਵੀਰ ਕਹੂੰਗਾ, ਦੂਜੇ ਪਾਸੇ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਜੋ ਸ਼ੰਭੂ ਬਾਰਡਰ ਦਾ ਬੈਰੀਗੇਟ ਹੈ, ਬੈਰੀਗੇਟਸ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਦਿਖਾਉਣਾ, ਕਿਉਂਕਿ ਬਹੁਤ ਸਾਰੇ ਮਨ ਦੇ ਵਿੱਚ ਵਹਿਮ ਨੇ, ਭਰਮ ਨੇ ਕਿ ਆਖਰ ਉੱਥੇ ਸਥਿਤੀ ਕੀ ਆ, ਆਖਰ ਉੱਥੇ ਮਾਹੌਲ ਕੀ ਆ। ਤਾਂ ਮਾਹੌਲ ਦਿਖਾਉਣ ਦੇ ਲਈ ਅਸੀਂ ਤੁਹਾਨੂੰ ਇੱਥੇ ਪਹੁੰਚੇ ਹਾਂ ਕਿ ਇੱਥੇ ਮਾਹੌਲ ਜਿਹੜਾ ਫਿਲਹਾਲ ਸ਼ਾਂਤਮਈ ਤਰੀਕੇ ਦੇ ਨਾਲ ਸਾਰਾ ਕੁਝ ਚੱਲ ਰਿਹਾ, ਸ਼ਾਂਤਮਈ ਢੰਗ ਦੇ ਨਾਲ ਲੋਕ ਬੈਠੇ ਨੇ, ਕਿਸਾਨ ਬੈਠੇ ਨੇ ਤੇ ਪਰ ਗੁਰੂ ਸਾਹਿਬ ਦਾ ਨਾਮ ਲਿਆ ਜਾ ਰਿਹਾ, ਅਰਦਾਸ ਕੀਤੀ ਜਾ ਰਹੀ ਹੈ। ਅਰਦਾਸ ਤੋਂ ਬਾਅਦ ਕਿਸਾਨ ਜਿਹੜੇ ਨੇ ਦਿੱਲੀ ਵੱਲ ਨੂੰ ਚਾਲੇ ਪਾਉਣਗੇ। ਟੈਂਟ ਜ਼ਰੂਰ ਲਗਾ ਦਿੱਤੇ ਗਏ ਨੇ ਤੇ ਦੂਜੇ ਪਾਸੇ ਜੋ ਇਕੱਠ ਆ ਉਹ ਹੌਲੀ ਹੌਲੀ ਵੱਧਦਾ ਜਾ ਰਿਹਾ। ਤਸਵੀਰ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ। ਜਿਉਂ 13 ਫਰਵਰੀ ਨੂੰ ਕਿਸਾਨਾਂ ਦੀ ਸ਼ੁਰੂਆਤ ਹੋਈ ਸੀ, ਉਸ ਵੇਲੇ ਕਿਸਾਨ ਇੱਥੇ ਪਹੁੰਚੇ ਸੀ, ਤਾਂ ਅੱਜ ਵੀ ਕਿਸਾਨ ਜਿਹੜੇ ਨੇ ਇਸੇ ਤਰੀਕੇ ਦੇ ਨਾਲ ਇੱਥੇ ਡਟਣੇ ਸ਼ੁਰੂ ਹੋ ਚੁੱਕੇ ਨੇ। ਤਾਂ ਲਗਾਤਾਰ ਤੁਹਾਨੂੰ ਸ਼ੰਭੂ ਬਾਰਡਰ ਦੀ ਅਪਡੇਟ ਦੇ ਰਹੇ ਹਾਂ ਅਸੀਂ, ਤਾਂ ਪੂਰੀ ਗੱਲਬਾਤ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਸਾਨ ਕਿਸ ਤਰੀਕੇ ਦੇ ਨਾਲ ਅੱਜ ਇੱਥੋਂ ਜਾਣਗੇ। ਕਿਸਾਨ ਬੈਰੀਗੇਟਾਂ ਦੇ ਰਾਹੀਂ ਜਾਣਗੇ, ਜੋ ਬੈਰੀਗੇਟ ਨੇ ਉਹਨਾਂ ਤੋਂ ਟੱਪ ਕੇ ਜਾਣਗੇ, ਹਟਾ ਕੇ ਜਾਣਗੇ, ਕਿਉਂਕਿ ਕਿਸਾਨ ਇਹ ਗੱਲ ਕਹਿ ਚੁੱਕੇ ਆ ਕਿ ਅਸੀਂ ਚੋਰੀ ਲੁਕ ਛਿਪ ਕੇ ਨਹੀਂ ਜਾਣਾ, ਅਸੀਂ ਸਿੱਧਾ ਜਾਣਾ। ਜੋ ਬੈਰੀਗੇਟ ਲਗਾਏ ਨੇ, ਬੈਰੀਗੇਟ ਹਰਿਆਣਾ ਦੀ ਸਰਕਾਰ ਨੇ ਲਗਾਏ ਨੇ, ਹਰਿਆਣਾ ਦੀ ਸਰਕਾਰ ਨੇ ਜੋ ਬੈਰੀਗੇਟ ਲਗਾਏ ਨੇ, ਪਰ ਦੂਜੇ ਪਾਸੇ ਜੋ ਸਖਤੀ ਆ ਉਹ ਕਰ ਦਿੱਤੀ ਗਈ ਆ। ਸਖਤੀ ਇਸ ਕਰਕੇ ਕਿ ਕੋਈ ਕਿਸਾਨ ਅੱਗੇ ਵੱਲ ਨਾ ਆ ਸਕੇ। ਹਰਿਆਣਾ ਦੇ ਵਿੱਚ ਅੰਬਾਲਾ ਦੇ ਵਿੱਚ 163 ਤੇ 144 ਧਾਰਾ ਲਗਾ ਦਿੱਤੀ ਆ। ਹੁਣ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਆਖਰ ਕਿਸਾਨ ਅੱਗੇ ਵੱਲ ਜਾ ਸਕਣਗੇ, ਕੀ ਕਿਸਾਨ ਜਿਹੜੇ ਨੇ ਉਹ ਇੱਥੋਂ ਅੱਗੇ ਜਾਣ ਦੇ ਵਿੱਚ ਕਾਮਯਾਬ ਹੋਣਗੇ? 13 ਫਰਵਰੀ ਆਈ, 13 ਫਰਵਰੀ ਤੋਂ ਬਾਅਦ 21 ਫਰਵਰੀ ਆਈ, ਦੋ ਵਾਰ ਕੋਸ਼ਿਸ਼ ਹੋਈਆਂ, ਅੱਜ ਤੀਜੀ ਕੋਸ਼ਿਸ਼ ਆ, ਸਫਲ ਹੋਵੇਗੀ ਜਾਂ ਨਹੀਂ ਉਹ ਵੀ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਜਿਹੜਾ ਇੱਥੇ ਵੱਡਾ ਇਕੱਠ ਆ ਉਹ ਨਜ਼ਰ ਆ ਰਿਹਾ ਤੁਹਾਨੂੰ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸਾਨਾਂ ਦਾ ਇਕੱਠ। ਕਿਸਾਨ ਕਿਉਂਕਿ ਦੋ ਵਾਰ ਕੋਸ਼ਿਸ਼ਾਂ ਜ਼ਰੂਰ ਕਰ ਚੁੱਕੇ, ਪਰ ਉਹ ਕੋਸ਼ਿਸ਼ਾਂ ਨੂੰ ਬੂਰ ਨਹੀਂ ਪਿਆ ਸੀ, 13 ਫਰਵਰੀ ਤੇ 21 ਫਰਵਰੀ। ਅੱਜ ਤੀਜੀ ਕੋਸ਼ਿਸ਼ ਆ, ਬੂਰ ਪਵੇਗਾ ਜਾਂ ਨਹੀਂ ਪਵੇਗਾ, ਕਿਸਾਨ ਅੱਗੇ ਵੱਲ ਜਾਣਗੇ ਜਾਂ ਨਹੀਂ।